ਅੱਜ ਕਰੀਬ 11, 11:15 ਵਜੇ ਇਹ ਘਟਨਾ ਜਿਹੜੀ ਵਾਪਰੀ ਹੈ। ਸਾਡੇ ਹਰੀਗੜ੍ਹ ਪੁਲ ਦੇ ਉੱਤੇ ਨਹਿਰ ਦੇ ਕਿਨਾਰੇ ਪਟੜੀ ਕੋਲੋਂ ਇੱਕ ਚਮਕੌਰ ਸਿੰਘ ਨਾਂ ਦਾ ਬੰਦਾ, ਜਿਹੜਾ ਕਿ ਸੰਗਰੂਰ ਦਾ ਰਹਿਣ ਵਾਲਾ, 50 ਸਾਲ ਦੇ ਕਰੀਬ ਇਹਦੀ ਉਮਰ ਸੀ, ਇਹਨੇ ਉੱਥੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ, ਜਿੱਥੇ ਕਿ ਨੇੜੇ ਕੁਝ ਨੌਜਵਾਨ ਜਿਹੜੇ ਲੋਕਲ ਉਹ ਘੁੰਮ ਰਹੇ ਸੀ। ਇਹਨੂੰ ਬਚਾਉਣ ਵਾਸਤੇ ਇਹਦੇ ਮਗਰ ਹੀ ਇੱਕ ਸ਼ਰਨਪ੍ਰੀਤ ਸਿੰਘ ਨਾਂ ਦਾ ਨੌਜਵਾਨ, ਜਿਹੜਾ ਕਿ ਹਰੀਗੜ੍ਹ ਦਾ ਰਹਿਣ ਵਾਲਾ ਸੀ, ਉਹਨੇ ਵੀ ਇਹਦੇ ਮਗਰ ਹੀ ਜਿਹੜੀ ਹੈ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਪਰ ਉਹ ਇਹਨੂੰ ਬਚਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਤੇ ਅਨਫੋਰਚੂਨੇਟਲੀ ਇਹ ਜਿਹੜੇ ਦੋਨੋਂ ਜਣੇ ਸੀ, ਇਹਨਾਂ ਦੀ ਉੱਥੇ ਡੁੱਬਣ ਕਾਰਨ ਮੌਤ ਹੋ ਗਈ। ਤੇ ਸਾਨੂੰ 112 ਤੇ ਇਹ ਕੰਪਲੇਂਟ ਆਈ ਸੀ। ਮੌਕੇ ਦੇ ਉੱਤੇ SHO Dhanaula ਨੇ ਪਹੁੰਚ ਕੇ ਜਿਹੜਾ ਡਾਈਵਰਸ ਦੀ ਮਦਦ ਦੇ ਨਾਲ ਇਹ ਦੋਨੋਂ ਬੋਡੀਆਂ ਰਿਕਵਰ ਕੀਤੀਆਂ ਨੇ। ਇਹ ਬੋਡੀਜ਼ ਰਿਕਵਰ ਕਰ ਲਈਆਂ ਗਈਆਂ ਨੇ ਤੇ ਫਰਦਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਦੋਨੋਂ ਬੋਡੀਜ਼ ਦੀ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਵਿਖੇ ਜਿਹੜੀਆਂ ਰਖਾ ਦਿੱਤੀਆਂ ਗਈਆਂ ਨੇ ਮੋਰਚਰੀ ਦੇ ਵਿੱਚ, ਤੇ ਇਹਨਾਂ ਦੇ ਪਰਿਵਾਰਾਂ ਨੂੰ ਵੀ ਇੰਟੀਮੇਟ ਕਰ ਦਿੱਤਾ ਗਿਆ ਤੇ ਫਰਦਰ ਪੋਸਟਮਾਰਟਮ ਤੋਂ ਬਾਅਦ ਜਿਹੜੀ ਹੈ ਫਰਦਰ ਕਾਰਵਾਈ ਕੀਤੀ ਜਾਏਗੀ।